ਇੱਕ ਕੌਮ ਦਾ ਹੀਰਾ ਜਿਸ ਤੇ ਕਾਇਰਾਨਾ ਹਮਲਾ ਕੀਤਾ ਏਜੰਸੀਆਂ ਨੇ, ਇਹ ਸਰਕਾਰਾਂ ਨੇ, ਜਿਹਦੀ ਨਿੰਦਾ ਕੀਤੀ ਜਾਵੇ, ਜਿੰਨੀ ਨਿੰਦਾ ਕੀਤੀ ਜਾਵੇ ਉਨੀ ਥੋੜੀ ਹੈ। ਅੱਜ ਤੋਂ ਸਮੁੱਚੇ ਸਿੱਖ ਕੌਮ, ਸਮੁੱਚੇ ਅਕਾਲੀ ਵਰਕਰ ਇਹ ਤਹੱਈਆ ਕਰ ਲੈਣ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਹਾਂ, ਨਾਲ ਖੜਾਂਗੇ। ਏਜੰਸੀਆਂ ਦੀਆਂ ਚਾਲਾਂ ਅਸੀਂ ਕਦੇ ਵੀ ਨਹੀਂ ਚੱਲਣ ਦੇਵਾਂਗੇ, ਜੋ ਘਿਨਾਉਣੀਆਂ ਹਰਕਤਾਂ ਇਸ ਹੱਦ ਤੱਕ ਕਰ ਰਹੀਆਂ। ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਪੰਛੀ ਇਕੱਲਾ ਸ਼ਿਕਾਰੀ ਵਾਲੇ ਆ, ਇਹ ਸਾਜ਼ਿਸ਼ਾਂ ਹੋ ਰਹੀਆਂ ਸੁਖਬੀਰ ਸਿੰਘ ਬਾਦਲ ਦੇ ਨਾਲ, ਪਰ ਹੁਣ ਕੌਮ ਵੇਖੇ, ਗੁਰੂ ਵੇਖ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਵੇਖਿਆ ਹੀ ਕਿ ਕਿਸ ਤਰ੍ਹਾਂ ਸਿੱਖ ਵਿਰੋਧੀ ਏਜੰਸੀਆਂ ਵੱਲੋਂ ਸਿੱਖ ਲੀਡਰਸ਼ਿਪ ਨੂੰ ਜਾਂ ਇੱਕ ਉਸ ਸਿੱਖ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਸਿੱਖ ਨੇ ਜਿੱਥੇ ਕੌਮ ਦੀ, ਸਮਾਜ ਦੀ, ਪੰਜਾਬ ਦੀ ਸੇਵਾ ਕੀਤੀ ਹੈ ਅਤੇ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸਮਰਪਣ ਭਾਵਨਾਵਾਂ ਦਿਖਾ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੁਨੀਆ ਨੂੰ ਸਰਵਉੱਚ ਤਖਤ ਸਨਮਾਨ ਦਾ ਸਨਮਾਨ ਦਿੱਤਾ। ਪਰ ਅਸੀਂ ਉਸ ਦਿਨ ਤੋਂ ਹੀ ਕਹਿ ਰਹੇ ਹਾਂ ਕਿ ਇਹ ਏਜੰਸੀਆਂ ਨੂੰ ਹਾਜ਼ਮ ਨਹੀਂ ਹੋ ਰਿਹਾ ਕਿ ਸਿੱਖ ਦੀ ਇਹ ਸਮਰਪਣ ਭਾਵਨਾ ਦੇਖ ਕੇ ਏਜੰਸੀਆਂ ਖਿਝੀਆਂ ਨੇ, ਚਿੜੀਆਂ ਨੇ। ਪਹਿਲਾਂ ਵੀ ਅਸੀਂ ਵੀਡੀਓ ਰਾਹੀਂ ਕਿਹਾਗਾ ਕਿ ਹੁਣ ਏਜੰਸੀਆਂ ਦਾ ਪੂਰਾ ਜ਼ੋਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਖਤਮ ਕਰਨ ਵੱਲ ਲੱਗਿਆ ਹੋਇਆਗਾ, ਪਰ ਇਸ ਹੱਦ ਤੱਕ ਏਜੰਸੀਆਂ ਪਹੁੰਚ ਜਾਣਗੀਆਂ ਸਟੇਟ ਦੀਆਂ, ਅਸੀਂ ਸੋਚਿਆ ਨਹੀਂ ਸੀ। ਕੱਲ ਵੀ ਇਹ ਸ਼ਖਸ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਸੇਵਾ ਨਿਭਾ ਰਿਹਾ ਸੀ, ਨੌ ਵੱਜ ਕੇ ਉੱਥੇ ਪਹੁੰਚ ਗਏ ਸੀ ਤੇ ਨੌ ਵੱਜ ਕੇ ਦਸ ਮਿੰਟ ਤੇ ਇਹ ਸ਼ਖਸ ਉੱਥੇ ਆ ਗਿਆ ਸੀ। ਅਸੀਂ ਵਾਰ-ਵਾਰ ਸਿਕਿਉਰਿਟੀ ਨੂੰ, ਏਜੰਸੀਆਂ ਨੂੰ ਕਹਿ ਰਹੇ ਸੀ ਕਿ ਇਹ ਇਨਸਾਨ ਵਾਰ-ਵਾਰ ਇੱਥੇ ਗੇੜੇ ਖਾ ਰਿਹਾ, ਵਾਰ-ਵਾਰ, ਜੋ ਨਾ ਪਾਰਟੀ ਦਾ, ਨਾ ਇੱਕ ਸ਼ਰਧਾਲੂ ਹੈ, ਨਾ ਸਿਕਿਉਰਿਟੀ 'ਚ ਕੋਈ ਰੀਜਨ ਹੈ, ਨਾ ਸ਼੍ਰੋਮਣੀ ਕਮੇਟੀ ਦਾ ਕੋਈ ਇਹ ਅਧਿਕਾਰੀ ਹੈ, ਸਿਰਫ ਤੇ ਸਿਰਫ ਸ਼ਰਾਰਤੀ ਅਨਸਰ ਹੈ। ਅਸੀਂ ਵਾਰ-ਵਾਰ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ, ਸਾਡੀ ਸਿਕਿਉਰਿਟੀ ਜਾਂ ਅਸੀਂ, ਮੈਂ ਆਪ ਖੁਦ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੋਲ ਖੜੇ ਸੀ, ਮੈਂ ਆਪ ਖੁਦ, ਸਾਡੇ ਐਸਪੀ ਸਰਦਾਰ ਰਮਨੀਕ ਸਿੰਘ ਨੇ ਤੇ ਅਸੀਂ ਕਿਹਾ ਪੰਜਾਬ ਪੁਲਿਸ ਨੂੰ ਵੀ ਇਹ ਬੰਦਾ ਕਿਉਂ ਫਿਰ ਰਿਹਾ ਹੈਗਾ, ਪਰ ਇਸ ਦੀ ਤਲਾਸ਼ੀ ਕਰਨ ਦੀ ਬਜਾਏ, ਡਿਟੇਨ ਕਰਨ ਦੀ ਬਜਾਏ ਇਹਨੂੰ ਅੱਜ ਫੇਰ ਖੁੱਲ੍ਹਾ ਛੁੱਟਿਆ ਛੱਡਿਆ ਗਿਆ, ਜਿਸ ਤੋਂ ਸਟੇਟ ਦੀ, ਸਰਕਾਰ ਦੀ, ਪੁਲਿਸ ਦੀ, ਏਜੰਸੀਆਂ ਦੀ ਇਹ ਮਿਲੀ ਭੁਗਤ ਜ਼ਾਹਰ ਹੋਈ ਹੈ। ਤੇ ਜਿਹੜੇ ਬੰਦੇ ਬਾਰੇ ਅਸੀਂ ਕੱਲ ਤੋਂ ਕਹਿ ਰਹੇ ਹਾਂ, ਉਹ ਬੰਦਾ ਅੱਜ ਦੋ ਵਾਰ ਕੋਲ ਦੀ ਕ੍ਰਾਸ ਕਰ ਗਿਆ। ਪਹਿਲਾਂ ਲੰਘ ਗਿਆ ਤੇ ਦੁਬਾਰਾ ਫੇਰ ਕੋਲ ਦੀ ਲੰਘਣ ਲੱਗਿਆ। ਕੋਈ ਪੁਲਿਸ ਅਧਿਕਾਰੀ ਨਾਲ ਨਹੀਂ ਪਹੁੰਚਿਆ, ਉਹਦੇ ਨਾਲ ਤੁਰਿਆ ਤੇ ਨਾਲ ਉਹਨੂੰ ਖੁੱਲੀ ਛੁੱਟ ਦਿੱਤੀ। ਪਰ ਗੁਰੂ ਸਾਹਿਬ ਅੰਗ ਸੰਗ ਹੈ, ਜਿਹਦੇ ਅੰਗ ਸੰਗ ਗੁਰੂ ਹੋਵੇ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਸੋ ਉਹ ਗੁਰੂ ਨੇ ਕਲਾ ਵਰਤਾਈ, ਉਹ ਦੋ ਅੰਗਰਸ਼ਕ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਗੁਰਸਿੱਖ ਜੋ ਸਿਕਿਉਰਿਟੀ ਗਾਰਡ ਹਮੇਸ਼ਾ ਨਾਲ ਹੁੰਦੇ ਆ, ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸਨ, ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਹਨ। ਉਹਨਾਂ ਦੀ ਸੂਝ-ਬੂਝ ਸਦਕਾ, ਗੁਰੂ ਸਾਹਿਬ ਦੇ ਅਸ਼ੀਰਵਾਦ ਸਦਕਾ ਇੱਕ ਕੌਮ ਦਾ ਹੀਰਾ ਜਿਸ ਤੇ ਕਾਇਰਾਨਾ ਹਮਲਾ ਕੀਤਾ ਏਜੰਸੀਆਂ ਨੇ, ਇਹ ਸਰਕਾਰਾਂ ਨੇ, ਜਿਹਦੀ ਨਿੰਦਾ ਕੀਤੀ ਜਾਵੇ, ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜੀ ਹੈ। ਅੱਜ ਤੋਂ ਸਮੁੱਚੇ sikh ਕੌਮ, ਸਮੁੱਚੇ ਅਕਾਲੀ ਵਰਕਰ ਇਹ ਤਹੱਈਆ ਕਰ ਲੈਣ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਹਾਂ, ਨਾਲ ਖੜਾਂਗੇ। ਏਜੰਸੀਆਂ ਦੀਆਂ ਚਾਲਾਂ ਅਸੀਂ ਕਦੇ ਵੀ ਨਹੀਂ ਚੱਲਣ ਦੇਵਾਂਗੇ, ਜੋ ਘਿਨਾਉਣੀਆਂ ਹਰਕਤਾਂ ਇਸ ਹੱਦ ਤੱਕ ਕਰ ਰਹੀਆਂ। ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਪੰਛੀ ਇਕੱਲਾ ਸ਼ਿਕਾਰੀ ਵਾਲੇ ਆ, ਇਹ ਸਾਜ਼ਿਸ਼ਾਂ ਹੋ ਰਹੀਆਂ ਸੁਖਬੀਰ ਸਿੰਘ ਬਾਦਲ ਦੇ ਨਾਲ। ਪਰ ਹੁਣ ਕੌਮ ਵੇਖੇ, ਗੁਰੂ ਵੇਖ ਰਿਹਾ, ਗੁਰੂ ਵੇਖ ਰਿਹਾ। ਗੁਰੂ ਨੇ ਪੱਤ ਰੱਖੀ ਹੈ, sikh ਦੀ ਲਾਜ ਰੱਖੀ ਹੈ, ਇੱਜ਼ਤ ਰੱਖੀ ਹੈ ਤੇ ਸਿੱਖਾਂ ਦੀ ਵੀ ਇੱਜ਼ਤ ਰੱਖੀ ਹੈ, ਲਾਜ ਰੱਖੀ ਹੈ। ਪਰ ਇਹ ਲੋਕ ਜੋ ਏਜੰਸੀਆਂ ਦਾ ਮੋਹਰਾ ਬਣ ਕੇ sikh ਕੌਮ ਨੂੰ ਖਤਮ ਕਰਨਾ ਚਾਹੁੰਦੇ ਹੈ, ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਹੈ, sikh ਲੀਡਰਸ਼ਿਪ ਨੂੰ ਖਤਮ ਕਰਨਾ ਚਾਹੁੰਦੇ ਹੈ, ਇਹ ਬਾਜ ਆਉਣਾ ਚਾਹੀਦਾ ਹੈ। ਅਤੇ ਅਸੀਂ ਫੇਰ ਵਾਰ-ਵਾਰ ਜੋ ਇਹ ਸਾਜ਼ਿਸ਼ ਹੈ, ਏਜੰਸੀਆਂ ਦੀ ਸਾਜ਼ਿਸ਼ ਹੈ, sikh ਲੀਡਰਸ਼ਿਪ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ, ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜ੍ਹਾ ਹੈ ਤੇ ਉੱਚ ਪੱਧਰੀ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਪਰ ਫੇਰ ਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਕਿ ਤੁਸੀਂ ਆਪਣੇ sikh ਦੀ ਆਪ ਲਾਜ ਪੱਤ ਰੱਖੀ ਹੈ, ਕਿਉਂਕਿ ਇਹ sikh ਤੁਹਾਡੇ ਤਖਤ ਦੀ ਮਾਨ ਮਰਿਆਦਾ ਵਾਸਤੇ ਸਮਰਪਣ ਹੋ ਕੇ ਚੱਲਿਆ ਹੋਇਆ। ਵਾਹਿਗੁਰੂ ਦਾ ਕੱਲ ਵੀ ਤਿੰਨ ਘੰਟੇ ਵੇਖਿਆ ਸੇਵਾ, ਅੱਜ ਤੋਂ ਵੀ ਨਿਰੰਤਰ ਸੇਵਾ ਜਾਰੀ ਰਹੂਗੀ, ਇਹ ਸੇਵਾ ਬੰਦ ਨਹੀਂ ਹੋਊਗੀ। ਇਹ ਏਜੰਸੀਆਂ ਕਦੇ ਮਤ ਸੋਚਣ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਤੁਹਾਡੀਆਂ ਸਾਜ਼ਿਸ਼ਾਂ ਕਰਕੇ ਮੁਨਕਰ ਹੋ ਜਾਂਗੇ। ਨਹੀਂ, ਇਹ ਦਿੱਲੀ ਤਖਤ ਛੋਟਾ ਹੈ, ਛੋਟਾ ਰਹੂਗਾ, ਸਾਡਾ ਤਖਤ ਵੱਡਾ ਹੈ, ਵੱਡਾ ਰਹੂਗਾ। ਕੋਈ ਏਜੰਸੀ ਸਾਡੇ ਤਖਤ ਨੂੰ ਤੇ ਸਾਡੇ ਸਿੱਖਾਂ ਨੂੰ ਨਹੀਂ ਝੁਕਾ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਵੇਖਿਆ ਹੀ ਕਿ ਕਿਸ ਤਰ੍ਹਾਂ sikh ਵਿਰੋਧੀ ਏਜੰਸੀਆਂ ਵੱਲੋਂ sikh ਲੀਡਰਸ਼ਿਪ ਨੂੰ ਜਾਂ ਇੱਕ ਉਸ sikh ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ sikh ਨੇ ਜਿੱਥੇ ਕੌਮ ਦੀ, ਸਮਾਜ ਦੀ, ਪੰਜਾਬ ਦੀ ਸੇਵਾ ਕੀਤੀ ਹੈ ਅਤੇ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸਮਰਪਣ ਭਾਵਨਾਵਾਂ ਦਿਖਾ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੁਨੀਆ ਨੂੰ ਸਰਵਉੱਚ ਤਖਤ ਸਨਮਾਨ ਦਾ ਸਨਮਾਨ ਦਿੱਤਾ। ਪਰ ਅਸੀਂ ਉਸ ਦਿਨ ਤੋਂ ਹੀ ਕਹਿ ਰਹੇ ਹਾਂ ਕਿ ਇਹ ਏਜੰਸੀਆਂ ਨੂੰ ਹਾਜ਼ਮ ਨਹੀਂ ਹੋ ਰਿਹਾ ਕਿ sikh ਦੀ ਇਹ ਸਮਰਪਣ ਭਾਵਨਾ ਦੇਖ ਕੇ ਏਜੰਸੀਆਂ ਖਿਝੀਆਂ ਨੇ, ਚਿੜੀਆਂ ਨੇ। ਪਹਿਲਾਂ ਵੀ ਅਸੀਂ ਵੀਡੀਓ ਰਾਹੀਂ ਕਿਹਾਗਾ ਕਿ ਹੁਣ ਏਜੰਸੀਆਂ ਦਾ ਪੂਰਾ ਜ਼ੋਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਖਤਮ ਕਰਨ ਵੱਲ ਲੱਗਿਆ ਹੋਇਆਗਾ, ਪਰ ਇਸ ਹੱਦ ਤੱਕ ਏਜੰਸੀਆਂ ਪਹੁੰਚ ਜਾਣਗੀਆਂ ਸਟੇਟ ਦੀਆਂ, ਅਸੀਂ ਸੋਚਿਆ ਨਹੀਂ ਸੀ। ਕੱਲ ਵੀ ਇਹ ਸ਼ਖਸ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਸੇਵਾ ਨਿਭਾ ਰਿਹਾ ਸੀ, ਨੌਂ ਵਜੇ ਕੇ ਉੱਥੇ ਪਹੁੰਚ ਗਏ ਸੀ ਤੇ ਨੌਂ ਵੱਜ ਕੇ ਦਸ ਮਿੰਟ ਤੇ ਇਹ ਸ਼ਖਸ ਉੱਥੇ ਆ ਗਿਆ ਸੀ। ਅਸੀਂ ਵਾਰ-ਵਾਰ ਸਿਕਿਉਰਿਟੀ ਨੂੰ, ਏਜੰਸੀਆਂ ਨੂੰ ਕਹਿ ਰਹੇ ਸੀ ਕਿ ਇਹ ਇਨਸਾਨ ਵਾਰ-ਵਾਰ ਇੱਥੇ ਗੇੜੇ ਖਾ ਰਿਹਾ, ਵਾਰ-ਵਾਰ, ਜੋ ਨਾ ਪਾਰਟੀ ਦਾ, ਨਾ ਇੱਕ ਸ਼ਰਧਾਲੂ ਹੈ, ਨਾ ਸਿਕਿਉਰਿਟੀ 'ਚ ਕੋਈ ਰੀਜਨ ਹੈ, ਨਾ ਸ਼੍ਰੋਮਣੀ ਕਮੇਟੀ ਦਾ ਕੋਈ ਇਹ ਅਧਿਕਾਰੀ ਹੈ, ਸਿਰਫ ਤੇ ਸਿਰਫ ਸ਼ਰਾਰਤੀ ਅਨਸਰ ਹੈ। ਅਸੀਂ ਵਾਰ-ਵਾਰ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ, ਸਾਡੀ ਸਿਕਿਉਰਿਟੀ ਜਾਂ ਅਸੀਂ, ਮੈਂ ਆਪ ਖੁਦ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੋਲ ਖੜੇ ਸੀ, ਮੈਂ ਆਪ ਖੁਦ, ਸਾਡੇ ਐਸਪੀ ਸਰਦਾਰ ਰਮਨੀਕ ਸਿੰਘ ਨੇ ਤੇ ਅਸੀਂ ਕਿਹਾ ਪੰਜਾਬ ਪੁਲਿਸ ਨੂੰ ਵੀ ਇਹ ਬੰਦਾ ਕਿਉਂ ਫਿਰ ਰਿਹਾ ਹੈਗਾ, ਪਰ ਇਸ ਦੀ ਤਲਾਸ਼ੀ ਕਰਨ ਦੀ ਬਜਾਏ, ਡਿਟੇਨ ਕਰਨ ਦੀ ਬਜਾਏ ਇਹਨੂੰ ਅੱਜ ਫੇਰ ਖੁੱਲ੍ਹਾ ਛੁੱਟਿਆ ਛੱਡਿਆ ਗਿਆ, ਜਿਸ ਤੋਂ ਸਟੇਟ ਦੀ ਸਰਕਾਰ ਦੀ, ਪੁਲਿਸ ਦੀ, ਏਜੰਸੀਆਂ ਦੀ ਇਹ ਮਿਲੀ ਭੁਗਤ ਜ਼ਾਹਰ ਹੋਈ ਹੈ। ਤੇ ਜਿਹੜੇ ਬੰਦੇ ਬਾਰੇ ਅਸੀਂ ਕੱਲ੍ਹ ਤੋਂ ਕਹਿ ਰਹੇ ਹਾਂ, ਉਹ ਬੰਦਾ ਅੱਜ ਦੋ ਵਾਰ ਕੋਲ ਦੀ ਕ੍ਰਾਸ ਕਰ ਗਿਆ। ਪਹਿਲਾਂ ਲੰਘ ਗਿਆ ਤੇ ਦੁਬਾਰਾ ਫੇਰ ਕੋਲ ਦੀ ਲੰਘਣ ਲੱਗਿਆ। ਕੋਈ ਪੁਲਿਸ ਅਧਿਕਾਰੀ ਨਾਲ ਨਹੀਂ ਪਹੁੰਚਿਆ, ਉਹਦੇ ਨਾਲ ਤੁਰਿਆ ਤੇ ਨਾਲ ਉਹਨੂੰ ਖੁੱਲ੍ਹੀ ਛੁੱਟ ਦਿੱਤੀ। ਪਰ ਗੁਰੂ ਸਾਹਿਬ ਅੰਗ ਸੰਗ ਹੈ, ਜਿਹਦੇ ਅੰਗ ਸੰਗ ਗੁਰੂ ਹੋਵੇ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਸੋ ਉਹ ਗੁਰੂ ਨੇ ਕਲਾ ਵਰਤਾਈ। ਉਹ ਦੋ ਅੰਗਰਕਸ਼ਕ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਗੁਰਸਿੱਖ ਜੋ ਸਿਕਿਉਰਿਟੀ ਗਾਰਡ ਹਮੇਸ਼ਾ ਨਾਲ ਹੁੰਦੇ ਆ, ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸਨ, ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਹਨ। ਉਹਨਾਂ ਦੀ ਸੂਝ-ਬੂਝ ਸਦਕਾ, ਗੁਰੂ ਸਾਹਿਬ ਦੇ ਅਸ਼ੀਰਵਾਦ ਸਦਕਾ ਇੱਕ ਕੌਮ ਦਾ ਹੀਰਾ ਜਿਸ ਤੇ ਕਾਇਰਾਨਾ ਹਮਲਾ ਕੀਤਾ ਏਜੰਸੀਆਂ ਨੇ, ਇਹ ਸਰਕਾਰਾਂ ਨੇ, ਜਿਹਦੀ ਨਿੰਦਾ ਕੀਤੀ ਜਾਵੇ, ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜ੍ਹੀ ਹੈ। ਅੱਜ ਤੋਂ ਸਮੁੱਚੇ ਸਿੱਖ ਕੌਮ, ਸਮੁੱਚੇ ਅਕਾਲੀ ਵਰਕਰ ਇਹ ਤਹੱਈਆ ਕਰ ਲੈਣ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਹਾਂ, ਨਾਲ ਖੜਾਂਗੇ। ਏਜੰਸੀਆਂ ਦੀਆਂ ਚਾਲਾਂ ਅਸੀਂ ਕਦੇ ਵੀ ਨਹੀਂ ਚੱਲਣ ਦੇਵਾਂਗੇ, ਜੋ ਘਿਨਾਉਣੀਆਂ ਹਰਕਤਾਂ ਇਸ ਹੱਦ ਤੱਕ ਕਰ ਰਹੀਆਂ। ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਪੰਛੀ ਇਕੱਲਾ ਸ਼ਿਕਾਰੀ ਵਾਲੇ ਆ, ਇਹ ਸਾਜ਼ਿਸ਼ਾਂ ਹੋ ਰਹੀਆਂ ਸੁਖਬੀਰ ਸਿੰਘ ਬਾਦਲ ਦੇ ਨਾਲ। ਪਰ ਹੁਣ ਕੌਮ ਵੇਖੇ, ਗੁਰੂ ਵੇਖ ਰਿਹਾ, ਗੁਰੂ ਵੇਖ ਰਿਹਾ। ਗੁਰੂ ਨੇ ਪੱਤ ਰੱਖੀ ਹੈ, ਸਿੱਖ ਦੀ ਲਾਜ ਰੱਖੀ ਹੈ, ਇੱਜ਼ਤ ਰੱਖੀ ਹੈ ਤੇ ਸਿੱਖਾਂ ਦੀ ਵੀ ਇੱਜ਼ਤ ਰੱਖੀ ਹੈ, ਲਾਜ ਰੱਖੀ ਹੈ। ਪਰ ਇਹ ਲੋਕ ਜੋ ਏਜੰਸੀਆਂ ਦਾ ਮੋਹਰਾ ਬਣ ਕੇ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੇ ਹੈ, ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਹੈ, ਸਿੱਖ ਲੀਡਰਸ਼ਿਪ ਨੂੰ ਖਤਮ ਕਰਨਾ ਚਾਹੁੰਦੇ ਹੈ, ਇਹ ਬਾਜ ਆਉਣਾ ਚਾਹੀਦਾ ਹੈ। ਅਤੇ ਅਸੀਂ ਫੇਰ ਵਾਰ-ਵਾਰ ਜੋ ਇਹ ਸਾਜ਼ਿਸ਼ ਹੈ, ਏਜੰਸੀਆਂ ਦੀ ਸਾਜ਼ਿਸ਼ ਹੈ, ਸਿੱਖ ਲੀਡਰਸ਼ਿਪ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ, ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜ੍ਹਾ ਹੈ ਤੇ ਉੱਚ ਪੱਧਰੀ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਪਰ ਫੇਰ ਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਕਿ ਤੁਸੀਂ ਆਪਣੇ ਸਿੱਖ ਦੀ ਆਪ ਲਾਜ ਪੱਤ ਰੱਖੀ ਹੈ, ਕਿਉਂਕਿ ਇਹ ਸਿੱਖ ਤੁਹਾਡੇ ਤਖਤ ਦੀ ਮਾਨ ਮਰਿਆਦਾ ਵਾਸਤੇ ਸਮਰਪਣ ਹੋ ਕੇ ਚੱਲਿਆ ਹੋਇਆ। ਵਾਹਿਗੁਰੂ ਦਾ ਕੱਲ੍ਹ ਵੀ ਤਿੰਨ ਘੰਟੇ ਵੇਖਿਆ ਸੇਵਾ, ਅੱਜ ਤੋਂ ਵੀ ਨਿਰੰਤਰ ਸੇਵਾ ਜਾਰੀ ਰਹੂਗੀ, ਇਹ ਸੇਵਾ ਬੰਦ ਨਹੀਂ ਹੋਊਗੀ। ਇਹ ਏਜੰਸੀਆਂ ਕਦੇ ਮਤ ਸੋਚਣ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਤੁਹਾਡੀਆਂ ਸਾਜ਼ਿਸ਼ਾਂ ਕਰਕੇ ਮੁਨਕਰ ਹੋ ਜਾਵਾਂਗੇ। ਨਹੀਂ, ਇਹ ਦਿੱਲੀ ਤਖਤ ਛੋਟਾ ਹੈ, ਛੋਟਾ ਰਹੂਗਾ, ਸਾਡਾ ਤਖਤ ਵੱਡਾ ਹੈ, ਵੱਡਾ ਰਹੂਗਾ। ਕੋਈ ਏਜੰਸੀ ਸਾਡੇ ਤਖਤ ਨੂੰ ਤੇ ਸਾਡੇ ਸਿੱਖਾਂ ਨੂੰ ਨਹੀਂ ਝੁਕਾ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।